ਜਿਹੜੇ ਨਿਕਲੀ ਆ, ਤੁਹਾਨੂੰ ਲੋਕਾਂ ਨੇ ਨਕਾਰਿਆ, ਤੁਹਾਨੂੰ ਲੋਕਾਂ ਨੇ ਨਕਾਰਿਆ, ਤੁਹਾਨੂੰ ਲੋਕਾਂ ਨੇ ਨਕਾਰਿਆ।
ਤੁਸੀਂ ਬੈਠੋ।
ਐਤਕੀਂ ਤੁਹਾਡੀ ਇੱਕ ਵੀ ਸੀਟ ਨਹੀਂ ਆਉਣੀ।
ਤੁਸੀਂ ਚਿੱਟਾ ਲਿਆਂਦਾ।
ਚੁੱਪ ਕਰੋ, ਮਰਿਆਦਾ ਸੁਣੋ।
ਤੁਸੀਂ ਚਿੱਟਾ ਲਿਆਂਦਾ।
ਸੁਣੋ।
ਤੁਸੀਂ ਚਿੱਟਾ ਲਿਆਂਦਾ।
ਚਿੱਟਾ ਤੁਹਾਡੇ ਵੇਲੇ ਆਇਆ, ਚਿੱਟਾ ਤੁਹਾਡੇ ਵੇਲੇ ਆਇਆ।
ਚਿੱਟਾ ਸਾਡੇ ਵੇਲੇ ਆਇਆ।
ਸ਼ੁਰੂਆਤ ਕੀਤੀ ਚਿੱਟੇ ਦੀ।
ਉਹ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ 5 ਮਿੰਟ ਦਾ ਸਮਾਂ ਦਿੱਤਾ ਗਿਆ ਸੰਸਦ ਵੱਲੋਂ ਤੇ ਇਹ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨਗੇ।
ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਸਾਰੇ ਸਦਨ ਦਾ ਧੰਨਵਾਦ ਕਰਦਾ। ਬਾਕੀ ਮੈਨੂੰ ਆਪਣੀ ਸਰਕਾਰ ਦੀਆਂ ਕੋਈ ਪ੍ਰਾਪਤੀਆਂ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਾਡੀ ਸਰਕਾਰ ਨੇ
ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ
ਇਹਨਾਂ ਨੂੰ ਕਹੋ ਪਹਿਲਾਂ ਵੀ ਸਾਡੀ ਗੱਲ ਸੁਣਨ, ਵਿੱਚ ਡਿਸਟਰਬ ਨਾ ਕਰਨ।
ਤੁਸੀਂ ਸਾਨੂੰ ਐਂ ਦੱਸੋ ਕਿ ਸਾਡੀਆਂ ਪੰਜਾਬ ਦੀਆਂ ਬੀਬੀਆਂ ਵਾਸਤੇ ਤੁਸੀਂ ਕੀ ਕੀਤਾ?
ਪੂਰਾ ਸੁਣੋ, ਸਾਰਾ ਕੁਝ ਹੀ ਦੱਸੂਗਾ ਮੈਂ, ਪੂਰਾ ਸੁਣੋ, ਸਾਰਾ ਕੁਝ ਹੀ ਦੱਸੂਗਾ ਮੈਂ।
2 ਸਾਲ ਹੋ ਗਏ ਆ।
ਮੇਰੇ ਕੋਲੇ ਚਿੱਠੇ ਪਏ ਨੇ, ਚਿੱਠੇ।
ਰੁਪਈਆ ਇੱਕ ਬੀਬੀ ਦਾ ਮਾਰਿਆ ਤੁਸੀਂ। 24-24
ਦੇਖੋ ਸਪੀਕਰ ਸਾਹਿਬ, ਮੈਂ ਇਹੀ ਕਹਿਣਾ ਚਾਹੁੰਦਾ ਵੀ ਮੇਰੀ ਸਰਕਾਰ ਦੇ ਵਿੱਚ 30,000 ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ।
ਜਾਂ ਤਾਂ ਇਹ ਜਾਂ ਤਾਂ ਇਹ ਪੰਜਾਬ ਦੇ ਹਰੇਕ ਨੌਜਵਾਨ ਨੂੰ ਲਾਰਾ ਨਾ ਲਾਉਂਦੇ ਤੇ ਨਹੀਂ ਅੱਜ ਇਹ
ਇਹ ਸਾਡੀ ਸਰਕਾਰ ਦੇ ਇਹਨਾਂ ਨੇ ਕੀਤਾ ਕੀ ਹੈ?
ਦੱਸ ਮਾਨ ਸਾਹਿਬ, 30,000।
ਪੰਜਾਬ ਨੂੰ ਖਾ ਗਏ ਲੁੱਟ ਕੇ, ਪੰਜਾਬ ਨੂੰ ਲੁੱਟ ਕੇ ਖਾ ਗਏ।
30,000 ਨੌਕਰੀ ਕਿੱਥੇ ਅੱਜ?
ਮੇਰੀ ਗੱਲ ਸੁਣੋ।
ਅੱਜ ਪੰਜਾਬ ਭੁੱਖਾ ਮਰਦਾ।
ਪਹਿਲਾਂ ਇਹਨਾਂ ਨੂੰ ਕਹੋ ਵੀ ਸਦਨ ਦੀ ਮਰਿਆਦਾ ਰੱਖਣ। ਇਹ ਬੈਠ ਕੇ ਬੈਠੇ ਨੇ।
ਪੰਜਾਬ ਦੇ ਨੌਜਵਾਨਾਂ ਦੇ, ਅੱਜ ਪੰਜਾਬ ਦੇ ਨੌਜਵਾਨਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਬੰਦ ਹੋ ਗਈ ਹੈ। ਮਾਨ ਸਾਹਿਬ, ਇਹ ਤੁਹਾਡੀ ਨੇ ਬੰਦ ਕੀਤੀ ਹੈ।
ਇਹਨਾਂ ਦੀ ਸਰਕਾਰ ਨਸ਼ਾ ਕਿੰਨਾ ਆਇਆ?
ਸਾਡੀ ਸਰਕਾਰ ਵੇਲੇ
ਨਸ਼ਾ ਆਇਆ ਇਹਨਾਂ ਦੀ ਸਰਕਾਰ 'ਚ। ਇਹ ਸਾਡੇ ਸਾਡੇ ਸਾਹਮਣੇ ਬੋਲਣਗੇ, ਇਹ ਅੱਖਾਂ 'ਚ ਅੱਖਾਂ ਪਾ ਕੇ ਬੋਲਣਗੇ ਮੇਰੇ ਨਾਲ, ਮੇਰੇ ਨਾਲ ਗੱਲ ਕਰਨੀ।
ਮਾਨ ਸਾਹਿਬ, ਸਾਡੀ ਸਰਕਾਰ ਵੇਲੇ,
10 ਸਾਲ ਲੁੱਟਿਆ ਪੰਜਾਬ ਨੂੰ, 10 ਸਾਲ ਲੁੱਟਿਆ ਪੰਜਾਬ ਨੂੰ।
ਆਟਾ ਦਾਲ
ਇਹ ਹੁਣ ਬੋਲਦੇ ਨੇ, ਸਦਨ ਦੀ ਮਰਿਆਦਾ ਨੂੰ ਭੰਗ ਕਰਦੇ ਨੇ ਇਹ।
ਮਾਨ ਸਾਹਿਬ ਨੂੰ ਮੈਂ
ਪੂਰਾ ਸੁਣੋ, ਪੂਰਾ ਸੁਣੋ, ਪੂਰਾ ਸੁਣੋ, ਪੂਰਾ ਸੁਣੋ, ਫਿਰ ਬੋਲਿਓ, ਫਿਰ ਸੁਣੋ, ਸੁਣਨ ਦੀ ਸਮਰੱਥਾ ਰੱਖੋ, ਸੁਣਨ ਦੀ ਸਮਰੱਥਾ ਰੱਖੋ, ਕੱਲੇ ਬੋਲਣ ਦੀ ਸਮਰੱਥਾ ਨਾ ਰੱਖੋ, ਕੱਲੇ ਬੋਲੀ ਜਾਓ।
ਪੰਜਾਬ ਦੇ ਵਿੱਚ ਹਰੇਕ ਨੌਜਵਾਨ ਤੁਸੀਂ ਚਿੱਟਾ ਲਿਆਂਦਾ।
ਚੁੱਪ ਕਰੋ, ਮਰਿਆਦਾ ਸੁਣੋ, ਸੁਣੋ।
ਤੁਸੀਂ ਚਿੱਟਾ ਲਿਆਂਦਾ। ਤੁਸੀਂ ਚਿੱਟਾ ਲਿਆਂਦਾ।
ਚਿੱਟਾ ਤੁਹਾਡੇ ਵੇਲੇ ਆਇਆ, ਚਿੱਟਾ ਤੁਹਾਡੇ ਵੇਲੇ ਆਇਆ।
ਚਿੱਟਾ ਸਾਡੇ ਵੇਲੇ ਆਇਆ।
ਸ਼ੁਰੂਆਤ ਕੀਤੀ ਚਿੱਟੇ ਦੀ। ਅਸੀਂ ਹਜ਼ਾਰਾਂ ਹਜ਼ਾਰਾਂ ਗੈਂਗਸਟਰ ਫੜੇ, ਹਜ਼ਾਰਾਂ ਗੈਂਗਸਟਰ ਫੜੇ ਅਸੀਂ, ਨਸ਼ੇ ਦੇ ਸਮਗਲਰ ਫੜੇ ਅਸੀਂ, ਸਮਗਲਰ ਫੜੇ ਅਸੀਂ।
2 ਹਫ਼ਤਿਆਂ ਦੇ ਵਿੱਚ ਬੰਦ ਕਰ ਦਿਆਂਗੇ।
ਅਸੀਂ ਕੀਤਾ ਕੀ?
2-2000
ਜਿਹੜੇ ਨਿਕਲੀ ਆ, ਤੁਹਾਨੂੰ ਲੋਕਾਂ ਨੇ ਨਕਾਰਿਆ, ਤੁਹਾਨੂੰ ਲੋਕਾਂ ਨੇ ਨਕਾਰਿਆ, ਤੁਹਾਨੂੰ ਲੋਕਾਂ ਨੇ ਨਕਾਰਿਆ। ਐਤਕੀਂ ਤੁਹਾਡੀ ਇੱਕ ਵੀ ਸੀਟ ਨਹੀਂ ਆਉਣੀ, ਇੱਕ ਵੀ ਸੀਟ ਨਹੀਂ ਆਉਣੀ, ਤੁਹਾਡੀ ਇੱਕ ਵੀ ਸੀਟ ਨਹੀਂ ਆਉਣੀ। ਜਿਹੜੇ ਹਾਲਾਤ ਨੇ,
ਤੁਹਾਡੇ ਕੋਲੇ ਕਿੰਨੇ ਕਿੰਨੇ ਗਨਮੈਨ?
ਤੁਸੀਂ ਕੀ ਬੋਲਦੇ ਹੋ?
ਕਿੰਨੇ ਕਿੰਨੇ ਗਨਮੈਨ?
ਇੱਕ ਵੀ ਸੀਟ ਨਹੀਂ ਆਉਣੀ।
ਤੁਸੀਂ ਮਾਨ ਸਾਹਿਬ,
ਤੁਸੀਂ ਬਹਿ ਜਾਓ, ਤੁਸੀਂ ਬਹਿ ਜਾਓ, ਨਾ ਬੋਲੋ, ਨਾ ਮੇਰਾ ਮੂੰਹ ਖੋਲ੍ਹੋ, ਨਾ ਮੇਰਾ ਮੂੰਹ ਖੋਲ੍ਹੋ।
ਤੁਸੀਂ
ਬੈਠੋ।
ਤੁਹਾਡੀ ਸਰਕਾਰ ਨੇ ਦਾ ਬੇੜਾ ਗਰਕ ਕਰਤਾ, ਬੇੜਾ ਗਰਕ ਕਰਤਾ ਸਰਕਾਰ ਨੇ।
ਮਾਰ ਕੇ ਤੁਸੀਂ 20 20 ਲੱਖ ਦਾ
ਬਹਿ ਜਾਓ।
ਤੁਸੀਂ ਬੈਠੋ।
ਸਪੀਕਰ ਸਾਹਿਬ, ਬਿਠਾਓ ਇਹਨਾਂ ਨੂੰ।
ਨੁਕਸਾਨ
ਸੁਖਬੀਰ ਸਾਹਿਬ, ਤੁਸੀਂ ਬੈਠੋ।
ਇਹਨਾਂ ਦਾ ਹਾਜ਼ਮਾ ਠੀਕ ਕਰੋ ਬੈਠਣ ਲਈ, ਸੁਣਨ ਲਈ ਵੀ ਸੁਣ ਰਹੇ, ਸੁਣ ਰਹੇ।
20 ਲੱਖ ਰੁਪਈਆ ਤੁਸੀਂ ਸੌਦਾ ਕੁਰਸੀਆਂ ਮਾਰ ਸਰਕਾਰ ਦਾ ਨੁਕਸਾਨ ਕੀਤਾ।
ਬੈਠੋ।
ਵੜਿੰਗ ਸਾਹਿਬ।
ਮਾਨ ਸਾਹਿਬ ਸੁਣੋ।
ਸਾਹਿਬ।
ਮਾਨ ਸਾਹਿਬ, ਗੱਲ ਸੁਣੋ।
ਵੜਿੰਗ ਸਾਹਿਬ, ਤੁਸੀਂ ਬੈਠੋ।
ਵਾਅਦੇ ਕੀਤੇ ਸੀ।
ਵੜਿੰਗ ਸਾਹਿਬ, ਤੁਸੀਂ ਬੈਠੋ।
ਵੜਿੰਗ ਸਾਹਿਬ, ਤੁਸੀਂ ਤਾਂ ਨਾ ਹੀ ਬੋਲੋ।
ਵੜਿੰਗ ਸਾਹਿਬ,
ਨਹੀਂ, ਮਾਨ ਸਾਹਿਬ, ਕੀਤੇ ਸੀਗੇ।
ਚੁੱਪ ਕਰ ਜਾਓ, ਤੁਸੀਂ ਨਾ ਹੀ ਬੋਲੋ। ਤੁਸੀਂ ਮੇਰੇ ਅੱਖਾਂ 'ਚ ਅੱਖਾਂ ਪਾਓ, ਅੱਖਾਂ 'ਚ ਅੱਖਾਂ ਪਾਓ। ਤੁਸੀਂ ਤੁਹਾਡੀ ਫਾਈਲ, ਤੁਹਾਡੀ ਫਾਈਲ ਮੇਰੇ ਕੋਲੇ ਪਈ ਹੈ।
ਸੂਏ ਦੀ ਪਾਈਪਲਾਈਨ।
ਤੁਹਾਡੀ ਇਹਨਾਂ ਦੀ ਫਾਈਲ ਮੇਰੇ ਕੋਲੇ ਪਈ ਹੈ।
ਵੜਿੰਗ ਸਾਹਿਬ, ਤੁਸੀਂ ਬੈਠੋ।
ਮੈਂ ਪਰਸੋਂ ਦੱਸੂਗਾ, ਤੇਰੀ ਫਾਈਲ ਤਾਂ ਮੇਰੇ ਕੋਲੇ ਪਈ ਹੈ। ਬੱਸਾਂ ਦੀਆਂ ਬਾਡੀਆਂ, ਬੱਸਾਂ ਦੀਆਂ ਬਾਡੀਆਂ ਤੁਸੀਂ ਰਾਜਸਥਾਨ ਚੋਂ ਲਵਾਈਆਂ, ਪੰਜਾਬ 'ਚ ਤੁਹਾਨੂੰ ਪੰਜਾਬ ਦਿਸਿਆ ਨਹੀਂ। ਪੰਜਾਬ 'ਚ ਇਹਨਾਂ ਨੂੰ ਬੱਸਾਂ ਦੀਆਂ ਬਾਡੀਆਂ ਨਹੀਂ ਦਿਸੀਆਂ ਵੀ ਬੱਸਾਂ ਦੀਆਂ ਬਾਡੀਆਂ ਕਿੱਥੋਂ ਲੱਗਦੀਆਂ, ਕਿੱਥੋਂ ਲੱਗਦੀਆਂ। ਤੇਰੀ ਫਾਈਲ ਮੇਰੇ ਕੋਲੇ ਪਈ ਹੈ। ਮੈਂ ਦੱਸੂ ਸਪੀਕਰ ਸਾਹਿਬ, ਸਪੀਕਰ ਸਾਹਿਬ, ਲੋਕ ਅਸੀਂ ਅੰਦਰੋਂ ਲਾਇਆ, ਬਾਹਰੋਂ ਨਹੀਂ ਲਾਇਆ। ਵੇਖ ਕਿਵੇਂ ਛੱਡ ਛੱਡ ਕੇ ਪਾਈਦੇ ਨੇ ਇਹ। ਸੁਣਨ ਦੀ ਸਮਰੱਥਾ ਨਹੀਂ ਇਹਨਾਂ ਦੀ ਚ। ਜੇ ਸੁਣਨਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ 'ਚ ਕੀ ਨਲਾਇਕੀਆਂ ਕੀਤੀਆਂ ਇਹਨਾਂ ਦੀ ਸਰਕਾਰਾਂ 'ਚ। ਹੁਣ ਸਾਡੀ ਸਰਕਾਰ ਦੇ ਵਿਰੁੱਧ ਉਂਗਲਾਂ ਚੱਕਦੇ ਆ ਇਹ, ਪਰ ਇਹਨਾਂ ਦੀ ਸਰਕਾਰ ਹੁਣ ਆਉਣ ਵਾਲੇ 20 ਸਾਲਾਂ, 50 ਸਾਲਾਂ ਦੇ ਵਿੱਚ ਇਹਨਾਂ ਦੀ ਸਰਕਾਰ ਨਹੀਂ ਆਉਂਦੀ।